ਇੱਕ ਜਿਹੜਾ ਆਹ ਪਲ ਆ, ਇਹ ਬਹੁਤ ਹਸੀਨ ਹੁੰਦਾ, ਜਦੋਂ ਤੁਹਾਡਾ ਬੱਚਾ ਤੁਹਾਡੀ ਬੁੱਕਲ ਦੇ ਵਿੱਚ ਖੇਡਦਾ ਖੇਡਦੇ ਸੌਂ ਜੇ ਨਾ, ਤੇ ਉਹ ਚੀਜ਼ਾਂ ਬਹੁਤ ਸੋਹਣੀਆਂ ਲੱਗਦੀਆਂ ਨੇ, ਹਨਾ। ਦੇਖੋ, ਹੁਣ ਇਹਨੇ ਛੁੱਟੀਆਂ 'ਚ ਜਾਣਾ ਵਾ ਨਾਨਕਿਆਂ ਨੂੰ, ਤੇ ਹੁਣ ਮੈਨੂੰ ਐਂ ਲੱਗਦਾ ਵੀ ਮੇਰਾ ਜੀਅ ਨਹੀਂ ਲੱਗਣਾ ਇਹਦੇ ਬਿਨਾਂ, ਕਿਉਂਕਿ ਮੇਰੇ ਕੋਲੇ ਬਹੁਤ ਆਉਂਦਾ, ਮੇਰੇ ਨਾਲ ਬਹੁਤ ਖੇਡਦਾ। ਕਿਸੇ ਕਿਸੇ ਕੋਲ ਰੋਂਦਾ, ਜਿੰਨਾ ਮਰਜ਼ੀ ਰੋਈਏ ਤਾਂ ਮੈਂ ਚੱਕ ਲੈਣਾ ਮਾੜਾ ਜਿਹਾ, ਨਾਲ ਹੀ ਸ਼ਾਂਤ ਹੋ ਜਾਂਦਾ। ਨਹੀਂ ਤਾਂ ਮੇਰਾ ਇਹਨੂੰ ਸਮੈਲ ਪਈ ਹੋਈ ਆ। ਹੂੰ ਸੌਂ ਜਾ, ਸੌਂ ਜਾ। ਘੋੜੇ ਵੇਚ ਕੇ ਸੁੱਤਾ ਹੋਇਆ, ਨੰਗਾ ਨੰਗਾ ਭੰਗਾ ਹੀ ਸੌਂ ਗਿਆ ਉਵੇਂ। ਹੂੰ ਵੇ ਲੀੜੇ ਨਹੀਂ ਪਾਉਣੇ ਸੀ। ਹੂੰ ਤਾਂ ਮੇਰੀ ਪੁੱਤ ਬਹੁਤ ਸੋਹਣਾ, ਕਿਉਂਕਿ ਇਹਨਾਂ ਚੀਜ਼ਾਂ ਦਾ ਤਲਕ ਤੁਹਾਡੀ ਕਦੇ ਵੀ ਜੇਬ ਨਾਲ ਨਹੀਂ ਹੁੰਦਾ। ਇਹ ਤੁਹਾਨੂੰ ਉਦੋਂ ਤੱਕ ਪਿਆਰ ਕਰਦੇ ਆ ਜਦੋਂ ਤੱਕ ਇਹਨਾਂ ਦਾ ਸਾਹ ਚੱਲਦਾ ਨਾ। ਸੋ ਇਹਨਾਂ ਨੂੰ ਕੋਈ ਲਾਲਚ ਨਹੀਂ ਹੁੰਦਾ, ਇਹਨਾਂ ਨੂੰ ਕੋਈ ਕਿਸੇ ਵੀ ਚੀਜ਼ ਦਾ ਕੋਈ ਇੱਕ ਪੈਸੇ ਦਾ ਲਾਲਚ ਨਹੀਂ ਹੁੰਦਾ, ਠੀਕ ਆ। ਚਾਹੇ ਤੁਸੀਂ ਅਮੀਰ ਦਾ ਡੌਗ ਦੇਖ ਲਿਓ, ਚਾਹੇ ਤੁਸੀਂ ਗਰੀਬ ਦਾ ਦੇਖ ਲਿਓ, ਹਨਾ, ਉਹਨੂੰ ਆਪਦਾ ਮਾਲਕ ਹੀ ਚੰਗਾ ਲੱਗਦਾ, ਠੀਕ। ਉਹ ਵੀ ਮਿੱਤਰੋ, ਆਪਣੀ ਸਬਜ਼ੀ ਨੂੰ ਲੱਗ ਰਿਹਾ ਪਾਣੀ, ਤੇ ਉਹ ਚੱਲੀ ਜਾਂਦੀ ਆਪਣੀ ਸੋਲਰ ਤੇ ਮੋਟਰ। ਤੇ ਟਾਈਮ ਹਲੇ ਮੇਰੇ ਹਿਸਾਬ ਨਾਲ ਸੱਤ ਵੀ ਨਹੀਂ ਵਜੇ ਸਵੇਰ ਦੇ, ਤੇ ਆਪਣਾ ਸੋਲਰ ਸਿਸਟਮ ਚੱਲ ਪਿਆ, ਮੋਟਰ ਚਲਾਤੀ ਆਪਾਂ ਸਵੇਰੇ ਸਵੇਰੇ, ਲਾਤਾ ਪਾਣੀ ਸਬਜ਼ੀ ਨੂੰ। ਇੱਕ ਚੀਜ਼ ਮੈਂ ਹੋਰ ਦਿਖਾਉਣਾ ਘਰੇ ਆਪਾਂ, ਜਾਣੀ ਕਿ ਕੋਈ ਵੀ ਆਪਣੇ ਘਰ ਦੇ ਵਿੱਚ ਹੈਗਾ ਪਾਣੀ ਵੇਸਟ ਨਹੀਂ ਕੀਤਾ ਜਾਂਦਾ, ਵੀ ਐਂ ਨਹੀਂ ਵੀ ਨਜਾਇਜ਼ ਜੇ ਸੋਲਰ ਚੱਲ ਲੱਗਾ ਤੇ ਆਪਾਂ ਪਾਣੀ ਵੇਸਟ ਕਰੀ ਚੱਲੀਏ। ਹੁਣ ਆਹ ਕਿਆਰੀ ਸਪੈਸ਼ਲ ਬਣਾਈ ਵੀ ਹੈ, ਇਹਦੇ ਵਿੱਚ ਜਿਵੇਂ ਆਪਾਂ ਮੰਨ ਕੇ ਚਲੋ ਵੀ ਇੱਧਰੋਂ ਪਾਣੀ ਆਉਣਾ ਆ, ਜਿਵੇਂ ਹੁਣ ਆਪਾਂ ਖੇਲ ਸਾਫ਼ ਕਰਨੀ ਆ, ਖੇਲ ਸਾਫ਼ ਕਰਨੀ ਇੱਥੋਂ। ਆਹ ਆਪਣੀ ਖੇਲ ਆ ਪਸ਼ੂਆਂ ਦੀ। ਹੁਣ ਪਾਣੀ ਹੋਇਆ ਗੰਦਾ, ਇਹਨੂੰ ਆਪਾਂ ਛੱਡਤਾ ਜਦੋਂ, ਆਹ ਦੇਖੋ ਤੇ ਪਾਣੀ ਨਿਕਲਣ ਲੱਗ ਗਿਆ। ਠੰਡਾ ਪਾਣੀ ਇਹਨੂੰ ਪਾ ਦੇਣਾ। ਆਹ ਪਾਣੀ ਜਾਂਦਾ ਆਪਣਾ ਖਾਲੀ ਵਿੱਚ ਦੀ ਹੋ ਕੇ। ਇਹ ਸਾਰਾ ਵੇਸਟ ਪਸ਼ੂਆਂ ਦਾ ਪਾਣੀ ਆ, ਜਦੋਂ ਨਵਾਉਣੇ ਆ ਆਪਾਂ ਉਦੋਂ ਹੀ ਪਾਣੀ ਇੱਧਰ ਜਾਂਦਾ। ਤੇ ਇੱਧਰਲੇ ਪਾਸੇ ਆਹ ਆਪਣਾ ਸੀਵਰੇਜ ਦਿੱਤਾ ਹੋਇਆ, ਸੀਵਰੇਜ ਦੀ ਹੋ ਕੇ ਇੱਧਰ ਵਾਹਣ 'ਚ ਪਾਣੀ ਨਿਕਲ ਜਾਂਦਾ। ਸੋ ਵਾਹਣ ਦੇ ਵਿੱਚ ਇੱਕ ਥਾਂ ਹੀ ਫਿਰ ਉੱਥੇ ਗਾਰਾ ਬਣ ਜਾਂਦਾ, ਵੇਸਟ ਹੁੰਦਾ। ਤੇ ਆਹ ਦੇਖੋ ਪਾਣੀ ਆਉਂਦਾ, ਤੇ ਆਹ ਦੇਖੋ ਆਹ ਕਿਆਰੀ ਨੂੰ ਪਾਣੀ ਲਾਉਣ ਵਾਲਾ ਸੀਗਾ ਆਪਣੀ ਨੂੰ, ਇਹ ਸਾਰਾ ਪਾਣੀ ਇਹ ਕਿਆਰੀ ਨੂੰ ਲਾ ਦੇਣਾ। ਮੰਨ ਕੇ ਚਲੋ ਕਿਸੇ ਟਾਈਮ ਆਪਾਂ ਨੂੰ ਇੱਥੇ ਪਾਣੀ ਜ਼ਿਆਦਾ ਆ ਗਿਆ, ਮੀਂਹ ਪੈਣ ਲੱਗ ਗਏ, ਫਿਰ ਤਾਂ ਆਪਾਂ ਇੱਥੋਂ ਗਲੀ ਦਿੱਤੀ ਵੀ ਇਹਦੇ 'ਚ, ਆਹ ਵੀ ਇਹਦੇ ਵਿੱਚ ਤੇ ਇੱਥੇ ਖੋਲ ਦੇਣਾ ਤੇ ਪਾਣੀ ਸਿੱਧਾ ਉਧਰ ਵਾਹਣ 'ਚ ਜਾਣ ਲੱਗ ਜਾਣਾ।
ਤੇ ਆਪਣੀ ਸਬਜ਼ੀ ਦੇਖੋ, ਇਸ ਵਾਰ ਗਰਮੀ ਨੇ ਇੰਨੀ ਜ਼ਿਆਦਾ ਬੁਰਾ ਹਾਲ ਕੀਤਾ ਹੋਇਆ ਸਬਜ਼ੀ ਦਾ, ਬਹੁਤ ਜ਼ੋਰ ਲੱਗਿਆ ਹੋਇਆ ਮੇਰਾ, ਪਰ ਗਰਮੀ ਵਾਹ ਨਹੀਂ ਜਾਣ ਦਿੰਦੀ। ਠੰਡਾ ਠੰਡਾ ਪਾਣੀ ਸਵੇਰੇ ਲੱਗੀ ਜਾ ਰਿਹਾ, ਜਿਵੇਂ ਜਾਮਣ ਲੱਗੀ ਆ ਹਨਾ। ਤੇ ਪਪੀਤੇ ਲੱਗੇ, ਉਹ ਸਾਹਮਣੇ ਬੂਟਾ ਲੱਗਾ ਹੋਇਆ, ਤੇ ਇੱਧਰ ਸੇਬਾਂ ਦਾ ਬੂਟਾ ਲੱਗਾ ਹੋਇਆ, ਇੱਧਰ ਲੱਗਾ ਹੋਇਆ ਆਪਣਾ ਚੀਕੂ ਦਾ ਬੂਟਾ ਲੱਗਾ ਹੋਇਆ। ਕਾਫੀ ਬੂਟੇ ਲਾਏ, ਸਾਰੇ ਲੱਗੇ ਹੋਏ ਆ, ਥੱਲੇ ਅੰਬ ਲੱਗੇ ਹੋਏ ਆ। ਹੁਣ ਆਪਾਂ ਉਹ ਪਾਈਪ ਰੱਖਿਆ ਪਿਆ ਤੇ ਆਪਾਂ ਕਿਆਰਾ ਕਿਆਰਾ ਕਰਕੇ ਭਰ ਦਈਦਾ। ਹੁਣ ਆਹ ਮੋਟਰ ਦਾ ਪਾਣੀ ਆਪਾਂ ਛੱਡ ਦਿੰਦੇ ਇਸ ਕਿਆਰੇ ਨੂੰ, ਤੇ ਸ਼ਾਮ ਦੇ ਪੰਜ ਵਜੇ ਤੇ ਮੋਟਰ ਚੱਲੂ ਆਪਣੀ ਸੋਲਰ ਤੇ, ਤੇ ਦੋ ਚੱਲਣਗੇ ਏਸੀ। ਤੁਹਾਨੂੰ ਆਪਾਂ ਸਾਰਾ ਦਿਖਾ ਦੇਵਾਂਗੇ ਡਿਟੇਲ, ਸਪੈਸ਼ਲ ਆਪਾਂ ਸੋਲਰ ਵਾਲੀ ਵੀਡੀਓ ਬਣਾਵਾਂਗੇ। ਹੁਣ ਇੱਥੇ ਆਪਾਂ ਬੀਜਿਆ ਹੋਇਆ ਸੀਗਾ ਚਲਾਈ ਦਾ ਸਾਗ, ਤੇ ਖੇਤ ਸਾਫ਼ ਕਰਨ ਵਾਲੇ ਸੀ, ਉਹਨੇ ਸਾਰੇ ਪਾਣੀ ਇਹਨੇ ਫਿਰ ਜਾਣਾ ਕਿਆਰੇ 'ਚ, ਉਹਨੇ ਕੁ ਨਾਲ ਹੀ ਆਪਣਾ ਜਿੰਨਾ ਖੇਲ ਦਾ ਵੇਸਟ ਪਾਣੀ ਆਪਾਂ ਖੇਲ ਸਾਫ਼ ਹੋ ਗਈ ਨਾਲੇ, ਤੇ ਨਾਲੇ ਆਪਣਾ ਪਾਣੀ ਇੱਥੇ ਸਾਰਾ ਲੱਗ ਗਿਆ। ਹੁਣ ਕੰਮ ਆਪਣੇ ਦੋ ਹੋ ਗਏ ਆ, ਨਾਲੇ ਤਾਂ ਆਪਣਾ ਉੱਧਰੋਂ ਸਫਾਈ ਹੋ ਗਈ ਤੇ ਨਾਲੇ ਪਾਣੀ ਵੇਸਟ ਨਹੀਂ ਹੋਇਆ, ਨਾਲੇ ਸਬਜ਼ੀ ਨੂੰ ਮਿਲ ਗਿਆ। ਹੁਣ ਸਾਰਾ ਦਿਨ ਗਰਮੀ ਪੈਣੀ ਆ ਤੇ ਇੱਥੇ ਮੰਨ ਕੇ ਚਲੋ ਵੀ ਹੁਣ ਠੰਡੇ ਹੀ ਰਹਿਣਗੇ। ਬੂਟੇ ਬਹੁਤ ਜ਼ਿਆਦਾ ਬਰੀਕ ਆ, ਫੁੱਟਣੇ ਸ਼ੁਰੂ ਹੋ ਗਏ ਆ, ਤੇ ਉਹ ਫਿਰ ਗਰਮੀ ਨਾਲ ਜਲਦੀ ਮੱਚ ਸਕਦੇ ਆ। ਤੇ ਆਹ ਆਪਣਾ ਅੱਗ ਲਾਉਣ ਵਾਲਾ ਜੁਗਾੜ ਇੱਥੇ ਰੱਖਿਆ ਹੋਇਆ, ਜਿੰਨਾ ਘਰ ਦਾ ਵੇਸਟ ਆ ਸਾਰਾ ਇੱਥੇ ਸਾੜਿਆ ਜਾਂਦਾ। ਤੇ ਔਲੇ ਦਾ ਬੂਟਾ ਵੀ ਤੁਰ ਪਿਆ ਆਪਣਾ। ਤੇ ਆ ਲੱਗਾ ਅਸ਼ੋਕ ਸੀਤਾ, ਅਸ਼ੋਕ ਸੀਤਾ ਬੂਟਾ ਇਹ ਉਹ ਆ ਜਿਹਦੇ ਥੱਲੇ ਜਦੋਂ ਰਾਵਣ ਜਦੋਂ ਸੀਤਾ ਨੂੰ ਚੱਕ ਕੇ ਲੈ ਕੇ ਗਿਆ ਸੀਗਾ, ਤੇ ਜਦੋਂ ਜਿਹੜੇ ਦਰਖਤ ਥੱਲੇ ਬੈਠੀ ਸੀ ਨਾ ਸੀਤਾ, ਤੇ ਉਹ ਆਹ ਦਰਖਤ ਸੀਗਾ। ਆਹ ਦੇਖੋ ਜਿਹੜਾ ਆਪਣੇ ਘਰੇ ਲੱਗਾ ਹੋਇਆ, ਇਹ ਮੈਂ ਸ਼ੌਂਕ ਨਾਲ ਲਿਆਂਦਾ ਸੀ ਯੂਨੀਵਰਸਿਟੀ ਚੋਂ। ਇਹਦਾ ਨਾਮ ਹੈਗਾ ਅਸ਼ੋਕ ਸੀਤਾ। ਇਹਦਾ ਸੀਤਾ ਦੇ ਨਾਮ 'ਤੇ ਹੀ ਇਹਦਾ ਨਾਮ ਰੱਖਤਾ ਅਸ਼ੋਕ ਸੀਤਾ। ਠੀਕ ਆ। ਉਧਰ ਆ ਆੜੂਆਂ ਦਾ ਬੂਟਾ ਲੱਗਾ ਹੋਇਆ। ਲੋ ਪਾਣੀ ਵੀ ਬੰਦ ਹੋ ਗਿਆ ਆਉਣਾ, ਤੇ ਕਿਆਰਾ ਵੀ ਆਪਣਾ ਭਰ ਗਿਆ ਪੂਰਾ। ਠੀਕ ਆ। ਘਰ ਦਾ ਪਾਣੀ ਵੇਸਟ ਨਾ ਕਰਿਆ ਕਰੋ, ਉਹਨੂੰ ਉਸ ਬੂਟਿਆਂ ਵਗੈਰਾ ਨੂੰ ਲਾ ਦਿਆ ਕਰੋ, ਤੇ ਪਾਣੀ ਦੀ ਕੀਮਤ ਆਉਣ ਵਾਲੇ ਟਾਈਮ 'ਚ ਪਤਾ ਲੱਗਣੀ ਤੁਹਾਨੂੰ। ਤੇ ਪਾਣੀ ਨੂੰ ਕਦੇ ਜ਼ਾਇਆ ਨਾ ਕਰੋ। ਹੁਣ ਆਹ ਸਬਜ਼ੀ ਵੀ ਆਪਣੀ ਭਰ ਗਈ ਆ। ਹੁਣ ਆਪਾਂ ਇੱਧਰੋਂ ਪਾਈਪ ਲਾ ਕੇ, ਉਹ ਪਾਈਪ ਵਿਛਿਆ ਪਿਆ ਵਾਹਣ ਦੇ ਵਿੱਚ, ਇੱਧਰੋਂ ਆਹ ਪਾਈਪ ਹੀ ਚੜਾਉਣਾ ਤੇ ਆਪਣੇ ਖੇਤ ਨੂੰ ਪਾਣੀ ਲੱਗਣਾ ਸ਼ੁਰੂ ਹੋ ਜਾਣਾ। ਇੱਧਰ ਸਬਜ਼ੀ ਨੂੰ ਫਲਾਵਰ ਵਗੈਰਾ ਆਉਣੇ ਸ਼ੁਰੂ ਹੋ ਗਏ ਨੇ, ਤੇ ਆਹ ਦੇਖੋ ਕਿੱਡੀਆਂ ਵੱਲਾਂ ਵੱਡੀਆਂ ਹੋ ਚੱਲੀਆਂ ਨੇ। ਬਹੁਤ ਸੁੱਕ ਗਈਆਂ ਸੀ ਵੱਲਾਂ, ਪਰ ਜਿਹੜੀਆਂ ਤੁਰ ਪਈਆਂ ਆ। ਹੁਣ ਉਹ ਪਰੇ ਲੱਗੀ ਆ ਆਪਣੀ ਕੱਦੂਆਂ ਦੀ ਵੇਲ, ਉਹ ਇੱਕ ਹੀ ਆ। ਸੋ ਇੱਧਰ ਆਪਣੇ ਲੱਗੇ ਹੋਏ ਆ ਭਿੰਡੀਆਂ ਦੇ, ਆਹ ਮਿਰਚਾਂ ਲੱਗੀਆਂ ਹੋਈਆਂ ਸਾਰੀਆਂ, ਸੋ ਮਿਰਚਾਂ ਵੀ ਲੱਗਣ ਲੱਗ ਗਈਆਂ ਕਾਫੀ। ਤੇ ਹੁਣ ਫੁੱਲ ਜਿਹੇ ਆਉਣ ਲੱਗੇ, ਹੁਣ ਤੁਰ ਪਊ ਕੰਮ। ਤੇ ਇੱਧਰ ਆਪਣੇ ਟਿੰਡੋ ਵਗੈਰਾ ਲਾਈਆਂ, ਫਲੀਆਂ ਵਗੈਰਾ ਲੱਗੀਆਂ ਪਰੇ ਅੱਗੇ ਇੱਕ ਪਾਸੇ। ਤੇ ਆਹ ਹੈਗਾ ਆਪਣਾ ਸੇਬਾਂ ਦਾ ਬੂਟਾ। ਤੇ ਹੁਣ ਆਪਾਂ ਅੱਗੋਂ ਕਰ ਦਈਏ ਪਾਣੀ ਮੂਵ ਇੱਧਰਲੇ ਪਾਸੇ ਨੂੰ।
ਬਸ ਇੱਥੋਂ ਆਪਾਂ ਪੈਪ ਪਾ ਦੇਣਾ ਇੱਧਰ ਨੂੰ। ਚਲੋ ਜੀ, ਹੁਣ ਪਾਣੀ ਆਪਣਾ ਜਾ ਵੜਨਾ ਸਿੱਧਾ ਵਾਹਣ ਦੇ ਵਿੱਚ। ਪਿੱਛੇ ਹਰੇ ਵਾਈ ਸਵੇਰੇ ਸਵੇਰੇ ਵਧੀਆ ਲੱਗਦੀ ਆ ਹਨਾ, ਜਾਂ ਹਵਾ ਚੱਲਦੀ ਆ ਤੇ ਸਵੇਰੇ ਸਵੇਰੇ ਠੰਡਾ ਮੌਸਮ ਦਾ, ਨਾਲੇ ਗੇੜਾ ਗੂੜਾ ਕੱਢ ਲਈਦਾ, ਨਾਲੇ ਆਪਦੇ ਦੇਖ ਲਈਦੇ ਆ ਫਲਾਂ ਦੇ ਬੂਟੇ ਦੇਖ ਲਈਦੇ ਆ, ਆਪਦੀ ਸਬਜ਼ੀ ਦੇਖ ਲਈਦੀ ਆ, ਤੇ ਨਾਲ ਸਾਡੇ ਮੇਰੇ ਸ਼ੈਂਕੀ ਹੁੰਦਾ ਤੇ ਸ਼ੈਂਕੀ ਨੂੰ ਵੀ ਨਾਲ ਹੀ ਦੇਖ ਲਈਦਾ। ਗਰਮੀ ਦਾ ਇਹ ਵੀ ਮਾਰਿਆ ਹੋਇਆ ਬਹੁਤ ਜ਼ਿਆਦਾ। ਹੂੰ ਇਹ ਵੀ ਮੇਰੀ ਖੰਡ ਆ, ਬਹੁਤ ਮੇਰਾ ਮੋਹ ਆਉਂਦਾ ਮੈਨੂੰ ਇਹਦਾ। ਇਹ ਵੀ ਨਿੱਕਾ ਜਿਹਾ ਲਿਆਂਦਾ ਸੀ। ਹੂੰ ਗਰਮੀ ਜ਼ਿਆਦਾ ਸਾਰਿਆਂ ਵਾਸਤੇ ਹੀ, ਪਸ਼ੂ ਪਰਿੰਦਿਆਂ ਵਾਸਤੇ ਗਰਮੀ ਬਹੁਤ ਜ਼ਿਆਦਾ ਆ। ਸੋ ਇਹਨਾਂ ਦਾ ਵੀ ਧਿਆਨ ਰੱਖਿਆ ਕਰੋ ਆਪਦੇ ਨਾਲ, ਆਪਦੇ ਬਾਲ ਬੱਚਿਆਂ ਨੂੰ ਤੁਸੀਂ ਸਾਂਭਣੀ ਸਾਂਭਣਾ, ਤੇ ਪੰਛੀਆਂ ਵਾਸਤੇ ਪਾਣੀ ਰੱਖਿਆ ਕਰੋ ਠੰਡੇ ਥਾਂ 'ਚ, ਤੇ ਜਿਹੜੇ ਤੁਹਾਡੇ ਆ ਰੱਖੇ ਹੋਏ ਸ਼ੌਂਕ ਦੇ ਨਾਲ, ਤੇ ਇਹਨਾਂ ਦਾ ਵੀ ਧਿਆਨ ਰੱਖਿਆ ਕਰੋ ਗਰਮੀ ਦੇ ਵਿੱਚ ਕਿਤੇ ਇਹ ਨਾ ਰਹਿ ਜਾਣ ਹਨਾ। ਹੂੰ ਹਾਂ, ਕਿਉਂਕਿ ਇਹਨਾਂ ਚੀਜ਼ਾਂ ਦਾ ਤਲਕ ਤੁਹਾਡੀ ਕਦੇ ਵੀ ਜੇਬ ਨਾਲ ਨਹੀਂ ਹੁੰਦਾ। ਇਹ ਤੁਹਾਨੂੰ ਉਦੋਂ ਤੱਕ ਪਿਆਰ ਕਰਦੇ ਆ ਜਦੋਂ ਤੱਕ ਇਹਨਾਂ ਦਾ ਸਾਹ ਚੱਲਦਾ ਨਾ। ਸੋ ਇਹਨਾਂ ਨੂੰ ਕੋਈ ਲਾਲਚ ਨਹੀਂ ਹੁੰਦਾ, ਇਹਨਾਂ ਨੂੰ ਕੋਈ ਕਿਸੇ ਵੀ ਚੀਜ਼ ਦਾ ਕੋਈ ਇੱਕ ਪੈਸੇ ਦਾ ਲਾਲਚ ਨਹੀਂ ਹੁੰਦਾ, ਠੀਕ ਆ। ਚਾਹੇ ਤੁਸੀਂ ਅਮੀਰ ਦਾ ਡੌਗ ਦੇਖ ਲਿਓ, ਚਾਹੇ ਤੁਸੀਂ ਗਰੀਬ ਦਾ ਦੇਖ ਲਿਓ ਹਨਾ, ਉਹਨੂੰ ਆਪਦਾ ਮਾਲਕ ਹੀ ਚੰਗਾ ਲੱਗਦਾ, ਠੀਕ। ਕਿਉਂਕਿ ਇਹਨਾਂ ਚੀਜ਼ਾਂ ਦਾ ਤਲਕ ਤੁਹਾਡੀ ਕਦੇ ਵੀ ਜੇਬ ਨਾਲ ਨਹੀਂ ਹੁੰਦਾ। ਇਹ ਤੁਹਾਨੂੰ ਉਦੋਂ ਤੱਕ ਪਿਆਰ ਕਰਦੇ ਆ ਜਦੋਂ ਤੱਕ ਇਹਨਾਂ ਦਾ ਸਾਹ ਚੱਲਦਾ ਨਾ। ਸੋ ਇਹਨਾਂ ਨੂੰ ਕੋਈ ਲਾਲਚ ਨਹੀਂ ਹੁੰਦਾ, ਇਹਨਾਂ ਨੂੰ ਕੋਈ ਕਿਸੇ ਵੀ ਚੀਜ਼ ਦਾ ਕੋਈ ਇੱਕ ਪੈਸੇ ਦਾ ਲਾਲਚ ਨਹੀਂ ਹੁੰਦਾ, ਠੀਕ ਆ। ਚਾਹੇ ਤੁਸੀਂ ਅਮੀਰ ਦਾ ਡੌਗ ਦੇਖ ਲਿਓ, ਚਾਹੇ ਤੁਸੀਂ ਗਰੀਬ ਦਾ ਦੇਖ ਲਿਓ ਹਨਾ, ਉਹਨੂੰ ਆਪਦਾ ਮਾਲਕ ਹੀ ਚੰਗਾ ਲੱਗਦਾ, ਠੀਕ। ਜਿਹੜਾ ਆਪਣਾ ਸੋਲਰ ਸਿਸਟਮ ਲੱਗਾ ਹੋਇਆ, ਲੱਗਾ ਹੋਇਆ ਹਾਈਬ੍ਰਿਡ, ਤੇ ਆ ਮੋਟਰ ਚੱਲੀ ਜਾਂਦੀ ਆ। ਹਾਈਬ੍ਰਿਡ ਇੱਕ ਆਇਆ ਸੀ ਔਨ ਗ੍ਰਿਡ, ਇੱਕ ਆਇਆ ਸੀ ਆਫ ਗ੍ਰਿਡ। ਜਿਹੜਾ ਆਪਣੇ ਲੱਗਾ ਇਹ ਨਵੀਂ ਤਕਨੀਕ ਦਾ ਆਇਆ ਹਾਈਬ੍ਰਿਡ। ਇਹ ਔਨ ਗ੍ਰਿਡ ਵੀ ਆ, ਆਫ ਗ੍ਰਿਡ ਵੀ, ਇਹਦੇ ਨਾਲ ਬੈਟਰੀ ਵੀ ਲੱਗੇ ਹੋਏ ਆ ਤੇ ਗ੍ਰਿਡ ਨੂੰ ਲਾਈਟ ਵੀ ਮੋੜਦਾ। ਦੂਸਰੀ ਗੱਲ ਇਹ ਹੈ, ਜਿਹੜਾ ਔਨ ਗ੍ਰਿਡ ਆਪਾਂ ਆਪਾਂ ਲਵਾ ਲੈਂਦੇ ਆ, ਉਹ ਗ੍ਰਿਡ ਤੋਂ ਜਦੋਂ ਲਾਈਟ ਉੱਠ ਜਾਂਦੀ ਆ ਤੇ ਘਰੇ ਭਲਾ ਤੁਹਾਡਾ ਦਸ ਲੱਖ ਦਾ ਪ੍ਰੋਜੈਕਟ ਲੱਗਾ, ਤੁਹਾਡੇ ਜੇ ਲਾਈਟ ਗ੍ਰਿਡ ਦੀ ਬੰਦ ਹੋਊਗੀ, ਤੁਹਾਡੇ ਘਰੋਂ ਲਾਈਟ ਬੰਦ ਹੋ ਜਾਣੀ ਆ। ਤੇ ਚਾਹੇ ਤੁਸੀਂ ਜਿੰਨੇ ਮਰਜ਼ੀ ਪੈਸੇ ਲਾਇਓ, ਫਿਰ ਤੁਸੀਂ ਤੁਸੀਂ ਆਂਢ ਗੁਆਂਢ ਵਰਗੇ ਹੀ ਹੋ ਵੀ ਜੇ ਉਹਨਾਂ ਦੇ ਲਾਈਟ ਹੈ ਨਹੀਂ, ਜਿਹੜੇ ਇਨਵਰਟਰ ਵਿੱਚ ਬੈਟਰਾ ਲੱਗਾ ਹੋਊਗਾ ਤਾਂ ਜਿੰਨਾ ਕੁ ਲੋਕਾਂ ਦਾ ਚੱਲੂਗੀ ਲਾਈਟ ਉਨੀ ਤੁਹਾਡੇ ਚੱਲੂਗੀ। ਬਟ ਜਿਹੜਾ ਆਪਣੇ ਸਿਸਟਮ ਲੱਗਾ ਹੋਇਆ, ਇਹ ਲੱਗਾ ਹਾਈਬ੍ਰਿਡ। ਜੇ ਗ੍ਰਿਡ ਦੀ ਲਾਈਟ ਉੱਠ ਵੀ ਜਾਂਦੀ ਹੈ ਤੇ ਆਪਣੇ ਘਰੋਂ ਲਾਈਟ ਨਹੀਂ ਜਾਂਦੀ, ਆਪਣੇ ਘਰੇ ਏਸੀ ਚੱਲੀ ਜਾਂਦੇ ਆ, ਦੋ ਚਲਾ ਲਾ, ਤਿੰਨ ਚਲਾ ਲਾ, ਤੇ ਮੋਟਰ ਚੱਲੀ ਜਾਣੀ, ਆਪਣੇ ਲਾਈਟ ਨਹੀਂ ਜਾਣੀ ਹੈ ਨਾ। ਇਹ ਪੂਰੀ ਡਿਟੇਲ ਮੈਂ ਵੀਡੀਓ ਬਣਾਉਂਗਾ ਜਦੋਂ ਆਪਣੇ ਲੱਗ ਗਿਆ ਮੀਟਰ। ਤੇ ਫਿਰ ਇਹ ਹੁਣ ਆਪਣੇ ਇੱਕ ਦਿਨ ਦੀਆਂ ਯੂਨਿਟਾਂ ਇਹ ਸਾਰਾ ਦੱਸਦਾ, ਫੋਨ ਦੇ ਨਾਲ ਕਨੈਕਟ ਹੁੰਦਾ। ਇਹ ਇੱਕ ਦਿਨ ਦੀਆਂ ਯੂਨਿਟਾਂ ਬਣਾਉਂਦਾ ਵਾ, ਅਠੱਤੀ ਉਨਤਾਲੀ ਯੂਨਿਟਾਂ ਇੱਕ ਦਿਨ ਦੀਆਂ ਬਣਾਉਂਦਾ। ਸਵੇਰੇ ਛੇ ਸਾਢੇ ਛੇ ਤੋਂ ਲੱਗ ਜਾਂਦਾ ਬਣਾਉਣ ਤੇ ਪੰਜ ਸਾਢੇ ਪੰਜ ਛੇ ਵਜੇ ਤੱਕ ਬਣਾਉਂਦਾ ਇਹ। ਇੰਨੇ ਚਿਰ ਦੇ ਵਿੱਚ ਸਾਢੇ ਸੱਤ ਕਿਲੋ ਵਾਟ ਦਾ ਸਿਸਟਮ ਲੱਗਾ ਆਪਣੇ, ਤੇ ਇਹ ਬਣਾ ਦਿੰਦਾ ਯੂਨਿਟਾਂ ਅਠੱਤੀ ਉਨਤਾਲੀ ਯੂਨਿਟਾਂ ਬਹੁਤ ਹੋ ਜਾਂਦੀਆਂ ਹਨਾ। ਤੇ ਬਟ ਮੈਂ ਇਕਵੰਜਾ ਯੂਨਿਟਾਂ ਬਚਾ ਦੇਣਾ ਡੇਲੀ ਦੀਆਂ, ਕਿਉਂਕਿ ਮੇਰਾ ਵਾਹਣ ਦੇ ਵਿੱਚ ਮੋਟਰ ਵੀ ਚੱਲਦੀ ਹੈ ਨਾ।
ਤੇ ਜਦੋਂ ਲੱਗ ਗਿਆ ਮੀਟਰ, ਹੁਣ ਮੰਨ ਕੇ ਚਲੋ ਵਾਹਣ ਚ ਮੋਟਰ ਰੋਜ਼ ਤਾਂ ਛੱਡਣੀ ਨਹੀਂ ਆਪਾਂ, ਜਦੋਂ ਮੀਟਰ ਲੱਗ ਗਿਆ ਆਪਣੇ ਫਿਰ ਆਪਾਂ ਦਿਨ ਰਾਤ ਮੋਟਰ ਚਲਾ ਸਕਦੇ ਹਾਂ, ਕਿਉਂਕਿ ਰਾਤ ਨੂੰ ਕੰਮ ਜ਼ਿਆਦਾ ਨਿਬੜਦਾ। ਜਿੰਨੀ ਰਾਤ ਨੂੰ ਬਿਜਲੀ ਵਰਤੀ ਹੋਊਗੀ ਗ੍ਰਿਡ ਦੀ, ਦਿਨੇ ਇਹਨੇ ਵਾਪਸ ਮੋੜ ਦਿਆ ਕਰਨੀ ਉਹਨੂੰ, ਹਨਾ। ਹੁਣ ਜੇ ਆਪਾਂ ਪੰਦਰਾਂ ਯੂਨਿਟ ਡੇਲੀ ਦੀਆਂ ਬਚਾਉਣੇ ਆ ਤੇ ਹੁਣ ਪੈਂਤੀ ਅਠੱਤੀ ਬਣਾਉਂਦਾ, ਬਾਕੀ ਇਹਨੇ ਪੰਦਰਾਂ ਵੀਹ ਯੂਨਿਟਾਂ ਗ੍ਰਿਡ ਨੂੰ ਵਾਪਸ ਕਰ ਦੇਣੀਆਂ, ਹਨਾ। ਮੰਨ ਕੇ ਚਲੋ ਵੀ ਅੱਜ ਲਾਈਟ ਆਪਾਂ ਜ਼ਿਆਦਾ ਮਚਾ ਲਈ, ਅੱਜ ਸੌ ਯੂਨਿਟ ਹੀ ਮਚਾ ਲਈ ਆ, ਤੇ ਅਗਲੇ ਚਾਰ ਪੰਜ ਦਿਨ ਆਪਾਂ ਪੰਦਰਾਂ ਪੰਦਰਾਂ ਵੀਹ ਵੀਹ ਯੂਨਿਟਾਂ ਮਚਾਈਆਂ ਤੇ ਇਹਨੇ ਉਹਦੀਆਂ ਵਾਪਸ ਕਰ ਦੇਣੀਆਂ, ਆਪਣਾ ਲੈਵਲ ਫਿਰ ਬਰਾਬਰ ਹੋ ਜਾਣਾ, ਠੀਕ ਆ। ਇਹਦੀ ਪ੍ਰੋਪਰ ਮੈਂ ਡਿਟੇਲ ਵੀਡੀਓ ਬਣਾਉਂਗਾ, ਕਮੈਂਟ ਕਰ ਦਿਓ ਕਰ ਦਿਓ ਵੀ ਸੋਲਰ ਸਿਸਟਮ ਬਾਰੇ ਜਾਂ ਕਿੱਦਾਂ, ਮੈਂ ਸਾਰਾ ਦਿਖਾ ਦੂੰਗਾ ਜੇ ਕਿਸੇ ਨੇ ਲਵਾਉਣਾ, ਕਿਉਂਕਿ ਆਪਾਂ ਕੋਈ ਡੀਲਰ ਨਹੀਂ ਹੈਗੇ ਗੇ, ਹਨਾ। ਜੇ ਡੀਲਰ ਹੁੰਦੇ ਵੱਡੀਆਂ ਵੱਡੀਆਂ ਗੱਲਾਂ ਕਰਦੇ ਨੇ, ਜੋ ਮੈਂ ਫੀਲ ਕਰਦਾ ਮੈਂ ਦੱਸੂੰਗਾ। ਕਮੈਂਟ ਜ਼ਰੂਰ ਕਰ ਦਿਓ ਵੀ ਵਲੌਗ ਚਾਹੀਦਾ ਤੁਹਾਨੂੰ ਸਪੈਸ਼ਲ ਸੋਲਰ ਸਿਸਟਮ ਦਾ, ਠੀਕ ਆ, ਓਕੇ। ਕਬੂਤਰ ਫਿਰਦੇ ਆ ਸਵੇਰੇ ਸਵੇਰੇ ਖੇਡਦੇ। ਚਲੋ ਪੁੱਤ, ਬਹੁਤ ਗੇੜੇ ਕੱਢ ਲਏ, ਚਲੋ ਵੀ ਖੁੱਡੇ 'ਚ, ਚਲੋ ਵੀ, ਚਲੋ ਵੀ ਖੁੱਡੇ 'ਚ। ਸੋ ਕਾਫੀਆਂ ਨੇ ਐਤਕੀ ਆਂਡੇ ਦਿੱਤੇ ਹੋਏ ਆ, ਇੱਕ, ਦੋ ਤੇ ਆ ਤਿੰਨ, ਉਹ ਚਾਰ, ਉਹ ਪੰਜ, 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 ਛੇ ਤੇ ਸੱਤ। ਸੱਤ ਜੋੜਿਆਂ ਨੇ ਆਂਡੇ ਦਿੱਤੇ ਹੋਏ ਆ ਘਰੇ ਆਪਣੇ ਇਸ ਵਾਰ। ਸੋ ਸੱਤ ਦੂਣੀ ਚੌਦਾਂ ਬੱਚੇ ਬਹੁਤ ਜਲਦੀ ਆਉਣ ਵਾਲੇ ਆ। ਹੈਗਾ ਬਲੈਕ ਆਪਾਂ ਨਵਾਂ ਲਿਆਂਦਾ ਸੀਗਾ, ਤੇ ਇਹਨਾਂ ਦੇ ਵੀ ਇੱਥੇ ਇਹਨਾਂ ਨੇ ਬੱਚਾ ਕੱਢ ਲਿਆ, ਇਹਨਾਂ ਦਾ ਇੱਕ ਆਂਡਾ ਖਰਾਬ ਹੋ ਗਿਆ ਸੀ, ਇੱਕ ਇਹਦੇ ਨਾਲ ਜਿਹੜੀ ਇਹਦੀ ਪਾਰਟਨਰ ਆ ਵਾਈਟ ਆ, ਆਪ ਅੰਦਰ ਦਾ ਬਲੈਕ ਆ। ਸੋ ਦੇਖੋ ਕਿੰਨੇ ਬੱਚੇ ਪਿਆਰੇ ਹੁੰਦੇ ਹਰੇਕ ਨੂੰ, ਹਨਾ। ਦੇਖੋ ਵੀ ਇਹਨਾਂ ਨੇ ਕਿਹੜਾ ਕਮਾਈ ਖਾਣੀ ਆ। ਤੁਸੀਂ ਦੇਖੋ ਵੀ ਮਮਤਾ ਤੇ ਵੇਖ ਲਓ ਹੱਥ ਨਹੀਂ ਲਾਉਣ ਦਿੰਦੀ। ਐਸ਼ ਵੀ ਆ ਗਈ ਆ ਖੁੱਡੇ ਦੇ ਵਿੱਚ, ਕਿਉਂਕਿ ਐਸ਼ ਦੀ ਬਹੁਤ ਵੱਡੀ ਜ਼ਿੰਮੇਵਾਰੀ ਆ। ਤੂੰ ਵੀ ਆ ਗਿਆ, ਰਹਿ ਨਾ ਜਾਇਓ ਮਗਰ ਕੋਈ। ਲੈ ਤਾੜ ਦੇ ਪੁੱਤ ਇਹਨਾਂ ਨੂੰ। ਨਹੀਂ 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 ਨਹੀਂ, ਨੋ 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 ਨੋ, ਨਾ ਆਂਡੇ ਟੁੱਟ ਜਾਣਗੇ ਪੁੱਤ ਉਹਨਾਂ ਦੇ। ਆਇਆ ਤੂੰ, ਚਲੋ ਬਾਹਰ। ਬਾਕੀ ਤੁਹਾਨੂੰ ਸਵੇਰੇ ਸਵੇਰੇ ਘਰ ਦਾ ਮਾਹੌਲ ਦਿਖਾਉਣੇ ਆ। ਪੇਠੇ ਦਾ ਕਤਲੇਆਮ ਹੋ ਰਿਹਾ ਇੱਧਰ, ਪੇਠਾ ਚੀਰ ਕੇ ਹਟੇ ਆ।
ਆਓ ਆਓ, ਭੁੱਖ ਲੱਗਿਆ ਹੀ ਹੁਣ।
ਹਾਂ ਬਈ,
ਦੇਖੀ ਨਹੀਂ ਲੱਗਦੀ ਤੇ ਦੇਖੀ ਨਹੀਂ ਲੱਗਦੀ।
ਬਸ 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 ਬਸ। ਇੱਕ ਜਿਹੜਾ ਆਹ ਪਾਲਾ ਇਹ ਬਹੁਤ ਹਸੀਨ ਹੁੰਦਾ, ਜਦੋਂ ਤੁਹਾਡਾ ਬੱਚਾ ਤੁਹਾਡੀ ਬੁੱਕਲ ਦੇ ਵਿੱਚ ਖੇਡਦਾ ਖੇਡਦੇ ਸੌਂ ਜੇ ਨਾ, ਤੇ ਉਹ ਚੀਜ਼ਾਂ ਬਹੁਤ ਸੋਹਣੀਆਂ ਲੱਗਦੀਆਂ ਨੇ, ਹਨਾ। ਦੇਖੋ ਹੁਣ ਇਹਨੇ ਛੁੱਟੀਆਂ 'ਚ ਜਾਣਾ ਵਾ ਨਾਨਕਿਆਂ ਨੂੰ, ਤੇ ਹੁਣ ਮੈਨੂੰ ਐਂ ਲੱਗਦਾ ਵੀ ਮੇਰਾ ਜੀਅ ਨਹੀਂ ਲੱਗਣਾ ਇਹਦੇ ਬਿਨਾਂ, ਕਿਉਂਕਿ ਮੇਰੇ ਕੋਲੇ ਬਹੁਤ ਆਉਂਦਾ, ਮੇਰੇ ਨਾਲ ਬਹੁਤ ਖੇਡਦਾ। ਕਿਸੇ ਕਿਸੇ ਕੋਲ ਰੋਂਦਾ, ਜਿੰਨਾ ਮਰਜ਼ੀ ਰੋਈਏ ਤਾਂ ਮੈਂ ਚੱਕ ਲੈਣਾ ਮਾੜਾ ਜਿਹਾ, ਨਾਲ ਹੀ ਸ਼ਾਂਤ ਹੋ ਜਾਂਦਾ। ਵੀ ਤਾਂ ਮੇਰਾ ਇਹਨੂੰ ਸਮੈਲ ਪਈ ਹੋਈ ਆ। ਹੂੰ ਸੌਂ ਜਾ, ਸੌਂ ਜਾ। ਘੋੜੇ ਵੇਚ ਕੇ ਸੁੱਤਾ ਹੋਇਆ, ਨੰਗਾ ਨੰਗਾ ਭੰਗਾ ਹੀ ਸੌਂ ਗਿਆ ਉਵੇਂ।
ਹੂੰ ਓਏ ਲੀੜੇ ਨਹੀਂ ਪਾਉਣੇ ਸੀ। ਹੂੰ ਤਾਂ ਮੇਰੀ ਪੁੱਤ ਬਹੁਤ ਸੋਹਣਾ, ਬਹੁਤ ਪਿਆਰਾ ਬੇਬੀ ਹੈ ਮੇਰਾ। ਹੂੰ ਛੇ ਸਾਲਾਂ ਬਾਅਦ ਸਾਨੂੰ ਮਿਲਿਆ ਇਹ ਦਬਾਵਾਂ ਕਰ ਕਰਕੇ। ਬੁੱਲ ਕਾਹਤੋਂ ਕੱਢੀ ਜਾਂਦਾ, ਗੱਲ ਹੀ ਕੀਤੀ ਤੇਰੇ ਨਾਲ। ਹੂੰ ਸੌਂ ਜਾ ਫਿਰ। ਹੂੰ ਲਓ ਜੀ ਦੋਸਤੋ, ਇਹਨੂੰ ਆਰਾਮ ਕਰਨ ਦੀ ਬੁੱਕਲ ਦੇ ਵਿੱਚ। ਇਧਰ ਖੇਤਾਂ ਨੂੰ ਠੰਡੀ ਠੰਡੀ ਹਵਾ ਆਉਂਦੀ ਆ ਤੇ ਏ ਸੀ ਦੇ ਵਿੱਚ ਵੀ ਥੋੜ੍ਹਾ ਜਿਹਾ ਮੈਨੂੰ ਹੁੰਦਾ ਕਿ ਥੋੜ੍ਹਾ ਜਿਹਾ ਇਹਨੂੰ ਜਿਹੜਾ ਆਪਣਾ ਇਨਵਾਇਰਮੈਂਟ ਵੀ ਮਿਲੇ, ਅਤੇ ਏ ਸੀ ਵਿੱਚ ਤਾਂ ਫਿਰ ਦਿਨੇ ਦਾ ਫਿਰ ਏ ਸੀ 'ਚ ਰੱਖਣਾ ਪੈਂਦਾ, ਗਰਮੀ ਬਹੁਤ ਜ਼ਿਆਦਾ ਹੋ ਗਈ ਹੈ। ਅਤੇ ਸਵੇਰੇ ਸਵੇਰੇ ਇਹਨੂੰ ਇਹਦਾ ਖੁੱਲ੍ਹੇ ਮਾਹੌਲ ਦੇ ਵਿੱਚ ਰੱਖਿਆ ਜਾਂਦਾ। ਦੇਖੋ ਇਹਦੇ ਵਰਗੀ ਲਾਈਫ ਹੁਣ ਇਹ ਹੁੰਦੀ ਹੈ ਰਾਜਿਆਂ ਵਰਗੀ ਜ਼ਿੰਦਗੀ ਹੈ ਨਾ ਇਸ 'ਤੇ। ਸੌਂ ਜਾ, ਰਾਜਿਆਂ ਵਰਗੀ ਜ਼ਿੰਦਗੀ ਹੈ। ਸੌਂ ਜਾ, ਮੈਂ ਵੀ ਸੌਂ ਗਿਆ ਕਾਕਾ।